ਮੈਂ ਜੀ ਤੇਰੇ ਦਾਦੇ ਪੜਦਾਦੇ ਖੁਰਦਿਆਂ ਚ ਰਲਦੇ ਹਣਗੇ ਨਾ ਉਸ ਵੇਲੇ ਸਰਦਾਰ ਬੂਟਾ ਸਿੰਘ ਦੀ ਲਾਇਲਪੁਰ ਖਾਲਸਾ ਕਾਲਜ ਜਲੰਧਰ ਵਿਦੇ ਬੀਏ ਆਨਰ ਕਰ ਰਿਹਾ ਸੀ ਇਹ ਤੇਨੂੰ ਪਤਾ ਹੋਣਾ ਚਾਹੀਦਾ ਤੇਰੀ ਪਾਰਟੀ ਦਾ ਮਨਮੂਮ ਲੇਤਾ ਵਾ ਜਿਸ ਨੇ ਤੁਹਾਨੂੰ ਕਿੰਨੀ ਵਾਰੀ ਜਿਸ ਕੌਮ ਨੇ ਤੁਹਾਨੂੰ ਕਿੰਨੀ ਵਾਰੀ ਰਾਜ ਭਾਗ ਦਵਾਇਆ ਤੁਸੀਂ ਕੋਈ ਸਮਾਨ ਬੂਟਾ ਸਿੰਘ ਤੇ ਇਸ਼ਾਨ ਨਹੀਂ ਸੀ ਕੀਤਾ ਉਸ ਦੀ ਲਿਆਕਤ ਉਸ ਦੀ ਪੜ੍ਹਾਈ ਪਹਿਲੀ ਉਹਨਾਂ ਦੀ ਪੜ੍ਹਾਈ ਬੀਏ ਆਨਰ ਖਾਲਸਾ ਕਾਲਜ ਲਾਇਲਪੁਰ ਜਲੰਧਰ ਤੋਂ ਦੂਜੀ ਉਹਨਾਂ ਨੇ ਐਮਏ ਕੀਤੀ ਤੀਜੀ ਉਹਨਾਂ ਨੇ ਰਾਜਨੀਤੀ ਵਿੱਚ ਆਉਣ ਤੋਂ ਪਹਿਲਾਂ ਪੀਐਚਡੀ ਕੀਤੀ ਉਹਨਾਂ ਨੇ ਗਿਆਨੀ ਕੀਤੀ ਅਤੇ ਵੱਖ-ਵੱਖ ਉਹਦਿਆਂ ਦੇ ਜਿੱਥੇ ਦੇਸ਼ ਦੇ ਗ੍ਰਹਿ ਮੰਤਰੀ ਨਹੀਂ ਉੱਥੇ ਤਿੰਨ ਵਾਰ ਉਹ ਭਾਰਤ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਦੇ ਰਹੇ ਅਤੇ ਦੇਸ਼ ਦੇ ਐਸਆਈ ਕਮਿਸ਼ਨ ਦੇ ਭਾਰਤ ਦੇ ਚੇਅਰਮੈਨ ਰਹੇ ਇਸੇ ਤਰ੍ਹਾਂ ਹੀ ਉਹਨਾਂ ਵੱਲੋਂ ਵੱਖ-ਵੱਖ ਸਟੇਟਾਂ ਦੇ ਵਿੱਚ ਰਾਜਪਾਲ ਦੀ ਡਿਊਟੀ ਵੀ ਨਿਭਾਈ ਗਈ ਕਿੰਨਾ ਸਮਾਂ ਉਹਨਾਂ ਨੇ ਜਦੋਂ ਰਾਸ਼ਟਰਪਤੀ ਰਾਜ ਲਾਗੂ ਸੀ ਬਿਹਾਰ ਦੇ ਵਿੱਚ ਉੱਥੇ ਸਰਕਾਰ ਚਲਾਈ ਜਾਰਾ ਬਾਰਾਮੀ ਨੇ ਉਹ ਐਡੀ ਵਿਆਕਤ ਤੇ ਐਡੇ ਸਮਝਦਾਰ ਲੀਡਰ ਸਨ ਜਿਸ ਨੂੰ ਤੋਂ ਅਨਪੜ ਅਤੇ ਜਿਸ ਦੇ ਰੰਗ ਤੇ ਜਿਸ ਦੇ ਜਿਸ ਰੰਗ ਨੂੰ ਗੁਰਬਾਣੀ ਦੇ ਵਿੱਚ ਵੀ ਇੱਕੋ ਰੰਗ ਮਜੀਠਾ ਰੱਤਾ ਮਨ ਰੰਗੂਲਾ ਮਾਦਾਇ ਤੇ ਮਜੀਠਾ ਰੰਗ ਕਿਹਾ ਵਾ ਉਸ ਰੰਗ ਦੇ ਵਿੱਚੋਂ ਆਪਣਾ ਗਲਤ ਟਿੱਪਣੀਆਂ ਕੀਤੀਆਂ ਉਹਨਾਂ ਦੀ ਕੌਮ ਵਾਲੇ ਗਲਤ ਟਿੱਪਣੀਆਂ ਕੀਤੀਆਂ ਪੱਠੇ ਪਾਉਂਦੇ ਹੋਵੇ ਤੁਸੀਂ ਆ ਪੱਠੇ ਪਾੜਨ ਵਿੱਚ ਕੋਈ ਮਾੜੀ ਗੱਲ ਨਹੀਂ ਆ ਕਿਰਤੀ ਆ ਪਰ ਉਹ ਸੰਬਾਰ ਜਿਹੜਾ ਹੈ ਜਿਸ ਦੇ ਬਾਰੇ ਤੂੰ ਗੋਲਦਿਆ ਵਾ ਉਹ ਪੜਿਆ ਰਿਹਾ ਇਨਸਾਨ ਸੀ ਅਤੇ ਤੁਹਾਡੀ ਜਿਹੜੀ ਕਾਂਗਰਸ ਸਰਕਾਰ ਸੀ ਆਪਣੀ ਕੌਮ ਦੀਆਂ ਵੋਟਾਂ ਪਵਾ ਕੇ ਉਸਨੇ ਕਿੰਨੀ ਵਾਰ ਤੁਹਾਨੂੰ ਨਾਲ ਭਾਗ ਦਵਾਇਆ ਤੁਹਾਡੀ ਮਾਨਸਿਕਤਾ ਇੰਨੀ ਡਿੱਗ ਗਈ ਆ ਕਿ ਤੁਹਾਡੇ ਜਿਹੜਾ ਜਾਤੀ ਪਾਤੀ ਦਾ ਕੀੜਾ ਵਾਪੋ ਤੁਹਾਡੇ ਦਿਮਾਗ ਦੇ ਵਿੱਚੋਂ ਨਿਕਲ ਨਹੀਂ ਰਿਹਾ ਇਹ ਜਿਹੜਾ ਤੁਸੀਂ ਤਰਨ ਤਰਨ ਬਦਨ ਸਭਾ ਹਲਕੇ ਦੇ ਵਿੱਚ ਬੋਲੇ ਜੇ ਤਰੰਤਾਰੰਦੇ ਲੋਕਾਂ ਨੂੰ ਮੇਰੀ ਅਪੀਲ ਹੈ ਖਾਸ ਕਰਕੇ ਮذਬੀ ਸਿੱਖਾਂ ਨੂੰ ਕਿ ਇਹਨਾਂ ਦੇ ਵਿੱਚੋਂ ਕਾਂਗਰਸ ਪਾਰਟੀ ਦੇ ਵਿੱਚੋਂ ਜਿਹੜਾ ਜਾਤ ਪ੍ਰਾਧਾਨੀ ਵਾਲਾ ਕੋਹੜਾ ਹੋ ਨਹੀਂ ਨਿਕਲਦੇ ਆ ਇਸ ਕਰਕੇ ਇਹਨਾਂ ਨੂੰ ਵੋਟਾਂ ਦੇ ਵਿੱਚ ਮੂੰਹ ਤੋੜਵਾ ਜਵਾਬ ਦਿੱਤਾ ਜਾਵੇ ਤਾਂ ਜੋ ਇਹਨਾਂ ਨੂੰ ਪਤਾ ਲੱਗ ਸਕੇ ਕਿ ਅਸੀਂ ਮذਬੀ ਸਿੱਖਾਂ ਨੂੰ ਕੀ ਸਮਝਦੇ ਆ ਤੇ ਅੱਜ ਦੇ ਮذਬੀ ਸਿੱਖ ਕੀ ਹਨ ਅੱਜ ਦੇ ਮذਬੀ ਸਿੱਖ ਪੜ੍ਹੇ ਲਿਖੇ ਆਪਣੇ ਆਪਣੇ ਕਾਰੋਬਾਰਾਂ ਦੇ ਜਿਹੜੇ ਆ ਉਹ ਕਰ ਰਹੇ ਆ ਕਿਸੇ ਦੇ ਉਹ ਕਿਸੇ ਦੇ ਰੋਟੀ ਦੇ ਹਸਾਨਮੰਦ ਨਹੀਂ ਆ ਵੀ ਕਿਸੇ ਕੋਲ ਰੋਟੀ ਮੰਗ ਕੇ ਖਾ ਰਿਹਾ ਜਿੰਨੀਆਂ ਵੀ ਬਰਾਦਰੀਆਂ ਨੇ ਸਾਰਿਆਂ ਆਪੋ ਆਪਣਾ ਕਾਰੋਬਾਰ ਕਰਕੇ ਖਾਂਦੀਆਂ ਕਿਸੇ ਨੂੰ ਭੰਡਣ ਦਾ ਕੋਈ ਕਿਸੇ ਨੂੰ ਆਕੜ ਨਹੀਂ ਆ ਹੁਣ ਆਪਾਂ ਜਿਹੜੇ ਸਾਡੇ ਸਾਡੇ ਐਸੀ ਸਮਾਜ ਦੇ ਨੇਤਾ ਕਾਂਗਰਸ ਪਾਰਟੀ ਦੇ ਵਿੱਚ ਬੈਠੇ ਹੋયા ਉਹਨਾਂ ਦਾ ਸਟੈਂਡ ਵੀ ਪੁੱਛਣਾ ਤੇ ਉਹਨੇ ਆ ਕਿ ਦੱਸੋ ਤੁਹਾਡਾ ਪ੍ਰਧਾਨ ਰਾਜਾ ਵੜਿੰਗ ਪੱਠੇ ਪੌਣੇ ਦੱਸ ਲਿਆ ਤੁਹਾਨੂੰ ਇਸ ਦੇ ਵਿੱਚ ਸਰਦਾਰ ਚੰਨਜੀਤ ਸਿੰਘ ਚੰਨੀ ਸੁਖਵਿੰਦਰ ਸਿੰਘ ਡੈਨ ਜਿਹੜੇ ਐਸੀ ਇਹਨਾਂ ਦੇ ਕਾਂਗਰਸ ਦੇ ਪ੍ਰਧਾਨ ਹੈ ਕੁਲਦੀਪ ਸਿੰਘ ਵੈਦ ਆਪ ਉਹ ਆਈਐਸ ਰਟਾਇਰ ਹੋਏ ਆ ਉਹ ਵੀ ਦੱਸਣ ਕਿ ਕੱਲ ਉਹ ਤੁਹਾਨੂੰ ਵੀ ਇਹ ਪੱਠੇ ਪਾਉਣੇ ਦੱਸਣਗੇ ਤੁਸੀਂ ਇਸ ਨੂੰ ਪੁੱਛ ਸਕਦੇ ਜੇ ਪੁੱਛਣ ਦਾ ਮਾਦਾ ਰੱਖਦੇ ਜੇ ਪੁੱਛੋ ਆਪਣੇ ਲੀਡਰ ਨੂੰ ਪ੍ਰਧਾਨ ਨੂੰ ਤੇ ਤਾਲਰ ਦੀ ਆਲਾ ਕਮਾਂਡ ਜਿਹੜੀ ਹਾਈ ਕਮਾਂਡ ਉਹਨੂੰ ਬੇਨਤੀ ਕਰਦੇ ਆ ਇਹ ਪ੍ਰਧਾਨ ਦੇ ਨਿcoleਸ ਨੂੰ ਗੱਦੀ ਤੋਂ ਬਰਖਾਸਤ ਕੀਤਾ ਜਾਵੇ ਜੇ ਪ੍ਰਧਾਨ ਵੀ ਖੋਈ ਜਾਵੇ ਕੋਈ ਚੰਗਾ ਸੋਝਵਾਨ ਪ੍ਰਧਾਨ ਲਾਇਆ ਜਾ ਸਕੇ ਪਹਿਲਾਂ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣੇ ਸਨ ਉਦੋਂ ਵੀ ਤੁਹਾਡੇ ਲੀਡਰਾਂ ਨੇ ਬੜੀਆਂ ਗੱਲਾਂ ਬਰਦਾਸ਼ਤ ਕੀਤੀਆਂ ਸੀ ਕੋਈ ਕਹਿੰਦਾ ਕਿ ਘੋੜਿਆਂ ਦੀ ਜਿਹਾ ਗੱਦੇ ਭਜਾਉਂਦੇ ਆ ਕੋਈ ਕਹਿੰਦਾ ਇਹ ਪੈਰ ਦੀ ਜੁੱਤੀ ਸਿਰ ਤੇ ਰੱਖਦੀ ਆ ਇਸ ਕਰਕੇ ਤੁਹਾਡਾ ਬੁਰਾ ਹੋਇਆ ਸੀ ਤੇ ਇਸ ਤੋਂ ਵੀ ਵੱਧ ਬੁਰਾ ਹੋਣਾ ਜੇ ਆ ਤੁਹਾਡੀ ਵਿਧਾਨ ਸਭਾ ਦੀ ਜਿਹੜੀ ਲਕਸ਼ਮਿਆ ਤਵਨ ਤਾਰਨ ਨੂੰ ਆਇਆ ਸਟਾਈਲ ਦੇ ਵਿੱਚ ਵੀ ਜੇ ਕੋਈ ਚੰਗਾ ਪ੍ਰਧਾਨ ਆ ਤੁਸੀਂ ਲਾਇਆ ਅਗਲ ਮੰਤ ਪ੍ਰਧਾਨ ਆ ਲਾਇਆ ਇਹਦੀ ਦੇ ਲੋਕ ਚਾਰਤੇ ਇਹਦੀ ਦੇ ਤੌਰ ਤੇ ਹੀ ਕਈ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ ਜਿਹੜੇ ਪ੍ਰਧਾਨ ਨੂੰ ਤੁਸੀਂ ਪ੍ਰਬੰਧ ਕੀ ਦਿੱਤੀ ਹੋਈ ਆ ਇਸ ਕਰਕੇ ਆਪਾਂ ਸਰਦਾਰ ਬੂਟਾ ਸਿੰਘ ਜੀ ਦੀ ਜਿਹੜੀ ਲਿਆਕਤ ਸੀ ਸਰਦਾਰ ਬੂਟਾ ਸਿੰਘ ਉਹਨਾਂ ਨੇ ਜੋ ਪੰਜਾਬ ਵਾਸਤੇ ਕੀਤਾ ਸਾਰੇ ਜਾਣਦੇ ਆ ਸਾਰੇ ਸੰਤਾਂ ਮਹਾਂਪੁਰਸ਼ਾਂ ਨਾਲ ਉਹਨਾਂ ਦਾ ਪਿਆਰ ਸੀ ਤੇ ਜੂਰ ਸਾਹਿਬ ਦੇ ਜਿਹੜੇ ਤਖਤ ਦੇ ਬੋਰਡ ਦੇ ਚੇਅਰਮੈਨ ਵੀ ਰਹੇ ਆ ਉਹਨਾਂ ਦੇ ਵਿੱਚ ਸੇਵਾ ਭਾਵਨਾ ਹੀ ਜਦੋਂ ਕਾਰਤਾਰ ਸਿੰਘ ਸਾਹਿਬ ਨੇ ਉਹਨਾਂ ਨੂੰ ਸੱਦਾ ਦਿੱਤਾ ਸੀ ਤੇ ਉਸੇ ਵੇਲੇ ਗੜ ਦੇ ਵਿੱਚ ਤਖਤੀ ਪਾ ਕੇ ਨਿਮਾਣੇ ਸਿੱਖ ਹੋ ਗਿਆ ਖੜੇ ਸੀ ਹੋਰ ਕੋਈ ਨਹੀਂ ਸੀ ਆਇਆ ਤੇ ਗੁਰਬਾਣੀ ਉਹਨਾਂ ਨੂੰ ਐਨੀ ਜਬਾਨੀ ਕੰਠ ਸੀ ਗੁਰਬਾਣੀ ਚ ਵੀ ਕਹਿੰਦੇ ਪੜ੍ਹਦੇ ਰਹਿੰਦੇ ਸਨ ਤੇ ਤੋਂ ਉਹਨਾਂ ਨੂੰ ਇੱਕ ਨੀਂਦ ਦੱਸਦੇ ਆ ਨੀਂਦ ਤੇ ਤੇਰੀ ਸੋਝ ਆ ਜਿਹੜਾ ਤੋਂ ਉਹਨਾਂ ਬਾਰੇ ਇਹੋ ਜਿਹੇ ਗੱਲਾਂ ਕਰਦਾ ਮੈਂ ਤੇ ਉਹਨਾਂ ਲੋਕਾਂ ਨੂੰ ਜਿਹੜੇ ਅੱਗੇ ਬੈਠੇ ਤਾੜੀਆਂ ਮਾਰ ਰਹੇ ਸੀ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਇਹਨੇ ਹੀ ਗਿਰ ਗਏ ਜਦੋਂ ਤੁਹਾਡੇ ਸਾਹਮਣੇ ਜਦੋਂ ਤੁਹਾਨੂੰ ਪੱਠੇ ਪਾਉਣੇ ਦੱਸ ਰਿਹਾਏ ਵੀ ਤੁਸੀਂ ਇੱਥੇ ਤਾੜੀਆਂ ਮਾਰੀ ਜਾਂਦੇ ਇਹ ਕਰਕੇ ਕਾਂਗਰਸਾਈ ਕਮਾਂਡ ਵੀ ਇਹ ਸਮਝ ਲਾਵੇ ਕਿ ਇਹ ਪ੍ਰਧਾਨ ਨੂੰ ਬਦਲੇ ਲੈnde ਜਿਹੜਾ ਮਨਜੀਤ ਸਿੰਘ ਸਮਾਜ ਦਾ ਵਿਰੋਸਿਆ ਉਹ ਦਿਨੋਂ ਦਿਨ ਤਰਚੰਡ ਹੋਦਾ ਇਹਨਾਂ ਦੇ ਕਰਨ ਤਾਮਨ ਵਾਲੇ ਜਿਹੜਾ ਦਫ਼ਤਰ ਆ ਉਹਦੇ ਮੂਹਰੇ ਵੀ ਜਾ ਕੇ ਇਹਦਾ ਰੋਸ ਪੁਜਾਰਾ ਕੀਤਾ ਜਾਊਗਾ ਇਹਨਾਂ ਦੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀਆਂ ਨੂੰ ਮੰਗ ਪੱਤਰ ਦੇ ਕੇ ਇਸ ਤੇ ਪਰਚਾ ਦਰਜ ਕਰਨ ਦਾ ਵੀ ਇਲਾਵਾ ਉਹ ਮੰਗ ਕੀਤੀ ਜਾਂਦੀ ਨੇ ਪਰਚਾ ਦਰਜ ਹੋਣਾ